ਨਾਲ ਸਾਰੇ ਵੀ ਉਮੀਦ ਆ ਬਈ ਸਾਰੇ ਠੀਕ ਠਾਕ ਹੋਣਗੇ। ਤੇ ਆਵਾਜ਼ ਥੋੜ੍ਹੀ ਘੱਟ ਆ ਰਹੀ ਹੈ ਕਿਉਂਕਿ ਮਾਈਕ ਮੈਂ ਕਾਲਰ ਮਾਈਕ ਨਹੀਂ ਯੂਜ਼ ਕੀਤਾ ਹੋਇਆ। ਤੇ ਅੱਜ ਅਸੀਂ ਜਾ ਰਹੇ ਹਾਂ ਭਾਖੜਾ ਡੈਮ ਤੇ, ਪਰ ਜੇ ਟਵਿਸਟ ਇਹ ਆ ਵੀ ਅੱਜ ਆਪਣੇ ਨਾਲ ਬੱਚੇ ਵੀ ਆ ਦੋਨੇ, ਰਾਜਵੀਰ ਤੇ ਲੱਕੀ। ਤੇ ਲੱਕੀ ਫੋਨ ਕਰ ਰਹੀ ਹੈ, ਰਾਜਵੀਰ ਮੇਰੇ ਕੋਲ ਖੜਾ ਹੈ। ਤੇ ਬਾਕੀ ਦੇਖਦੇ ਹਾਂ ਭਾਖੜਾ ਡੈਮ ਦਾ ਅੱਗੇ ਜਾ ਕੇ ਤੇ ਵਿਊ ਉੱਥੇ ਜਾ ਕੇ ਰੋਕ ਕੇ ਸ਼ੇਅਰ ਕਰਾਂਗੇ ਤੁਹਾਡੇ ਨਾਲ। ਚੱਲੀਏ ਫਿਰ। ਲੋ ਵੀ ਕਈ ਦਿਨ ਦੇ ਕਹਿੰਦੇ ਸੀਗੇ ਬੱਚੇ ਆਉਣ ਵਾਸਤੇ, ਤੇ ਕਹਿੰਦੇ ਆਪ ਖੁਦ ਘੁੰਮੇ ਨੇ, ਸਾਨੂੰ ਲੈ ਕੇ ਨਹੀਂ ਜਾਂਦੇ। ਅੱਜ ਡੈਮ ਤੇ ਫਿਰ ਪ੍ਰੋਗਰਾਮ ਬਣਿਆ ਸੀਗਾ ਭਾਖੜਾ ਡੈਮ ਦਾ, ਤੇ ਹੁਣ ਭਾਖੜਾ ਡੈਮ ਜਾਵਾਂਗੇ। ਉੱਥੋਂ ਆਪਾਂ ਨੈਣਾ ਦੇਵੀ ਵਾਲੀ ਸਾਈਡ ਨੂੰ ਘੁੰਮ ਕੇ ਇਹ ਪਹਾੜੀ ਤੋਂ ਅਨੰਦਪੁਰ ਸਾਹਿਬ ਨੂੰ ਆ ਕੇ ਵਾਪਸੀ ਉਤਰਾਂਗੇ।
ठीक है, समझ गया।
ਨੰਗਲ ਵਾਲਾ ਰੋਡ ਜਾ ਰਹੇ ਹਾਂ ਆਪਾਂ, ਬਸ ਨੰਗਲ ਰਹਿ ਗਿਆ ਹੁਣ ਅਰਾਊਂਡ ਇੱਥੇ ਦਸ ਕਿਲੋਮੀਟਰ। ਲੌਂਗ ਰਾਈਡ ਵੀ ਨਹੀਂ ਕੀਤੀ, ਉਹਦੇ ਕਰਕੇ ਥੋੜ੍ਹੀ ਜਿਹੀ ਥਕਾਵਟ ਹੋਈ ਜਾਂਦੀ ਇਹਨਾਂ ਨੂੰ, ਫਿਰ ਵਾਰ-ਵਾਰ ਕਿਤੇ ਕਿਤੇ ਰੁਕ ਰੁਕ ਕੇ ਆਉਣਾ ਪੈਂਦਾ। ਜ਼ਿਆਦਾ ਆਪਾਂ ਨੂੰ ਕਾਹਲੀ ਵੀ ਨਹੀਂ ਹੈਗੀ, ਆਪਾਂ ਨੇ ਸ਼ਾਮ ਤੱਕ ਵਾਪਸੀ ਕਰਨੀ ਆ, ਚਾਹੇ ਘੰਟਾ ਲੇਟ ਵਾਪਸੀ ਹੋ ਜੂਗੀ। ਬਾਰਾਂ ਵਜੇ ਨਹੀਂ ਪਹੁੰਚਾਂਗੇ, ਇੱਕ ਵਜੇ ਪਹੁੰਚ ਜਾਂਗੇ ਪਿੰਡ। ਆਰਾਮਦਾਰੀ ਨਾਲ ਘੁੰਮ ਕੇ ਜਾਵਾਂਗੇ ਇੱਕ ਸਾਈਡ 'ਤੇ। ਹੁਣ ਟ੍ਰੈਫਿਕ ਆ ਥੋੜ੍ਹੀ ਜਿਹੀ ਇੱਥੇ ਇਹ ਰੋਡ ਦੇ ਉੱਪਰ। ਕਹਿੰਦੇ ਵੀ ਆਪਾਂ ਨੇ ਇੱਕ ਦੋ ਵਲੌਗ ਪਹਿਲਾਂ ਵੀ ਸ਼ੂਟ ਕਰਕੇ ਪਾਏ ਹੋਏ ਆ, ਜਿਹਨੇ ਨਹੀਂ ਹੁਣ ਤੱਕ ਚੈਨਲ ਤੇ ਚੈੱਕ ਆਊਟ ਕੀਤੇ ਉਹਨੂੰ ਜਾ ਕੇ ਵੀ ਚੈੱਕ ਆਊਟ ਕਰਿਓ। ਸ਼ਾਇਦ ਮੈਨੂੰ ਲੱਗਦਾ ਰਾਏਪੁਰ ਮੈਦਾਨ ਗਏ ਸੀਗੇ ਜਦ ਵੀ ਗਏ ਤੇ ਆਪਾਂ ਹੈਗੇ ਇੱਕ ਦੋ ਵਲੌਗ ਆਪਾਂ ਨੇ ਡੈਮ ਦੇ, ਭਾਖੜਾ ਡੈਮ ਦੇ ਸ਼ੂਟ ਕਰਕੇ ਪਾਏ ਹੋਏ ਆ। ਟਰਵ ਕਰ ਰਿਹਾ ਰੋਡ ਦੇ ਉੱਪਰ ਇਹ ਮੈਟਾਡੋਰ ਫੋਰਸ ਗੱਡੀ ਵਾਲਾ, ਮੁੜਨਾ ਇਹਨੇ ਤਾਂ ਹੀ ਕਰ ਰਿਹਾ ਤਾ ਬਾਈ। ਵੈਸੇ ਸੀਗਾ ਮੇਰਾ ਖਜਿਆਰ ਦਾ ਪ੍ਰੋਗਰਾਮ, ਆਪਾਂ ਪਿਛਲੀ ਵਾਰ ਵੀ ਗੱਲ ਕਰਦੇ ਸੀਗੇ ਖਜਿਆਰ ਜਾਣਾ ਸੀਗਾ ਆਪਾਂ ਨੇ, ਤੇ ਖਜਿਆਰ ਦਾ ਪ੍ਰੋਗਰਾਮ ਬਣ ਰਿਹਾ ਤਾਂ ਫਿਰ ਫਿਰ ਮੈਂ ਸੋਚਿਆ ਮੈਂ ਕਿਹਾ ਇਹ ਵੀਕ ਇਹਨਾਂ ਨੂੰ ਚੱਲ ਇੱਥੇ ਡੈਮ ਆਪਾਂ ਐਕਸਪਲੋਰ ਕਰਾ ਦਿੰਦੇ ਹਾਂ, ਤੇ ਨੈਕਸਟ ਵੀਕ ਦੇਖਾਂਗੇ ਆਪਾਂ ਖਜਿਆਰ ਜਾਂ ਫਿਰ ਬੋਹ ਵੈਲੀ, ਕਬਰੂ ਵਾਟਰਫਾਲ ਹੈ ਜਿੱਥੇ ਦਿਖਾਵਾਂਗੇ, ਬਾਹਲੀ ਖੂਬਸੂਰਤ ਜਗ੍ਹਾ ਹੈ ਉਹ ਵੀ। ਤੇ ਮੌਸਮ ਵੀ ਵਧੀਆ ਉੱਥੇ ਜਾਣੇ ਵਾਲਾ। ਬਾਅਦ ਦੇ ਵਿੱਚ ਤਾਂ ਥੋੜ੍ਹੀ ਜਿਹੀ ਤੁਹਾਨੂੰ ਪਤਾ ਮੌਨਸੂਨ ਦਾ ਸੀਜ਼ਨ ਸ਼ੁਰੂ ਹੋ ਜਾਂਦਾ, ਮੌਨਸੂਨ ਵਿੱਚ ਪਹਾੜਾਂ ਵਿੱਚ ਰਾਈਡ ਨੂੰ ਇਗਨੋਰ ਕਰਨਾ ਚਾਹੀਦਾ। ਬਾਹਲੀ ਟ੍ਰੈਫਿਕ ਆ ਯਾਰ, ਬਾਹਲੀ ਟ੍ਰੈਫਿਕ ਆ ਰੋਡ ਦੇ ਉੱਪਰ।
ਤੇ ਮੈਂ ਕਹਿੰਦਾ ਟ੍ਰੈਫਿਕ ਨੂੰ ਆਪਾਂ ਨੇ ਇੱਕ ਵਾਰ ਪਾਸ ਕਰਕੇ ਮੁੜ ਕੇ ਆਪਾਂ ਗਾਹਾਂ ਜਾ ਕੇ ਨਾ ਜਿੱਥੇ ਤੇ ਡੈਮ ਦੇ ਵਿਊ ਸ਼ੁਰੂ ਹੋ ਜਾਣੇ ਆ ਨੰਗਲ ਕ੍ਰਾਸ ਕਰਕੇ, ਉੱਥੇ ਹੀ ਆਪਾਂ ਕੈਮਰਾ ਮਾਊਂਟ ਕਰਾਂਗੇ। ਤੇ ਕੈਮਰੇ ਦੀ ਬੈਟਰੀ ਮੈਂ ਚਾਰਜ ਕਰਨੀ ਭੁੱਲ ਗਿਆ, ਹਾਫ ਐਂਡ ਹਾਫ ਬੈਟਰੀ ਹੋਣੀ ਹੈ ਸ਼ਾਇਦ ਇਹਦੀ। ਤੇ ਕਿਤੇ ਇੱਦਾਂ ਨਾ ਹੋਵੇ ਆਪਾਂ ਟ੍ਰੈਫਿਕ ਵਿੱਚ ਸਾਰੀ ਬੈਟਰੀ ਖਤਮ ਕਰ ਲਈਏ ਇਹਦੀ, ਫਿਰ ਮੁੜ ਕੇ ਉੱਥੇ ਜਾ ਕੇ ਜਿੱਥੇ ਵਿਊ ਆਉਣ ਉੱਥੇ ਆਪਾਂ ਨੂੰ ਫੋਨ ਦੇ ਵਿੱਚ ਸ਼ੂਟ ਕਰਨਾ ਪਵੇ। ਤੇ ਕੋਈ ਗੱਲ ਨਹੀਂ, ਫਿਰ ਮਿਲਦੇ ਹਾਂ ਆਪਾਂ ਇਹ ਟ੍ਰੈਫਿਕ ਨੂੰ ਕ੍ਰੋਸ ਕਰਕੇ ਅੱਗੇ ਜਾ ਕੇ ਪਹਾੜਾਂ ਦੇ ਵਿਊ ਦੇ ਵਿੱਚ ਆਪਾਂ।
One week later.
ਵੀ ਡੈਮ ਤੇ ਪਹੁੰਚ ਗਏ ਹੌਲੀ ਹੌਲੀ ਚੱਲਦੇ ਚੱਲਦੇ। ਤੇ ਪਿੱਛੇ ਦਾ ਵਿਊ ਚੈੱਕ ਕਰੋ ਸਾਰੇ ਪਾਸੇ, ਤੁਹਾਨੂੰ ਤਿੰਨ ਸੌ ਸੱਠ ਇੱਕ ਵਾਰ ਵਿਊ ਦਿਖਾ ਦੇਣਾ। ਪਿੱਛੇ ਵਾਲੇ ਪਹਾੜ ਵੀ ਦੇਖੋ ਉਧਰ ਵਾਲੇ, ਕਾਫੀ ਖੂਬਸੂਰਤ ਜਗ੍ਹਾ ਹੈ ਬਈ। ਹਾਂ ਜੀ ਬੱਚੇ, ਤੁਸੀਂ ਪਹਿਲੀ ਵਾਰ ਆਏ ਹੋ ਉਰੇ, ਕਿੱਦਾਂ ਦਾ ਲੱਗਿਆ ਤੁਹਾਨੂੰ ਰਿਵਿਊ ਇੱਥੇ ਦਾ?
ਬਹੁਤ ਵਧੀਆ।
ਕਿਆ ਕੁਝ ਦੇਖਣ ਵਾਲਾ ਉਰੇ ਵਧੀਆ?
ਪਹਾੜ, ਡੈਮ, ਆਹ ਸਮੁੰਦਰ ਦੇ ਵਾਂਗੂ ਝੀਲ ਸੀ।
ਖੂਬਸੂਰਤੀ ਗੋਬਿੰਦ ਸਾਗਰ ਲੇਕ ਹੈ ਇਹ, ਭਾਖੜਾ ਡੈਮ। ਤੇ ਕਿੱਦਾਂ ਲੱਗ ਰਿਹਾ ਸਹੀ ਉਹਦਾ ਮੌਸਮ ਮੌਸਮ ਕਿੱਦਾਂ ਦਾ ਆ?
ਵਧੀਆ ਵਧੀਆ ਏ, ਇੰਨੀ ਗਰਮੀ ਨਹੀਂ ਹੈਗੀ।
ਅੱਛਾ, ਹੁਣ ਆਪਾਂ ਜਾਵਾਂਗੇ ਅੱਗੇ ਜਾ ਕੇ ਰੋਪਵੇ ਦੇ ਉੱਪਰ ਥੋੜ੍ਹਾ ਜਿਹਾ ਇੰਜੋਏ ਕਰਾਂਗੇ।
ਠੀਕ ਹੈ।
ਉਹਤੋਂ ਬਾਅਦ ਆਪਾਂ ਨੇ ਫਿਰ ਨੈਣਾ ਦੇਵੀ ਵਾਲੇ ਪਹਾੜ ਤੋਂ ਨੀਚੇ ਉਤਰ ਕੇ ਪਰਲੀ ਸਾਈਡ ਆਨੰਦਪੁਰ ਤੋਂ ਸਿੱਧਾ ਫਿਰ ਪਿੰਡ ਨੂੰ ਵਾਪਸੀ ਕਰ ਦੇਣੀ ਆ। ਤੇ ਚੱਲੀਏ ਫਿਰ ਹੁਣ ਕਿ ਰੁਕਣਾ ਥੋੜ੍ਹਾ ਟਾਈਮ ਹੋਰ?
ਚਲੋ।
ਲੋ ਵੀ ਡੈਮ ਤੋਂ ਹੁਣ ਨੈਣਾ ਦੇਵੀ ਵਾਲਾ ਪਹਾੜ ਚੜ੍ਹਨ ਲੱਗੇ ਹੋਏ ਆ। ਡੈਮ ਤੋਂ ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ ਤਾਂ ਉਸ ਆਪਣਾ ਦਸ ਕਿਲੋਮੀਟਰ ਅੱਗੇ ਆ ਗਏ ਹੋਣੇ ਆ। ਹੁਣ ਜਾਵਾਂਗੇ ਨੈਣਾ ਦੇਵੀ ਵਾਲੇ ਰੋਪਵੇ ਦੇ ਉੱਪਰ, ਉੱਥੇ ਜਾ ਕੇ ਰੁਕਣ ਦੀ ਥੋੜ੍ਹੀ ਜਿਹੀ ਸਲਾਹ ਆ। ਦੇਖਾਂਗੇ ਉੱਥੇ ਰੋਪਵੇ ਦੇ ਉੱਪਰ, ਬੱਚਿਆਂ ਨੇ ਕਦੇ ਰੋਪਵੇ ਨਹੀਂ ਕੀਤਾ ਹੈਗਾ, ਅੱਜ ਉੱਥੇ ਫਸਟ ਟਾਈਮ ਇਹਨੇ ਟਰਾਈ ਕਰਨਾ ਹੈ। ਤੇ ਦੱਬ ਕੇ ਲਾਈਕ ਕਰ ਦਿਓ। ਤੇ ਇਹੀ ਕੁਛ ਮਾਹੌਲ ਆ ਸਾਹਮਣੇ, ਤੁਸੀਂ ਚੈੱਕ ਕਰ ਸਕਦੇ ਹੋ ਅਗਰ ਕੈਪਚਰ ਹੁੰਦਾ ਕੈਮਰੇ ਦੇ ਵਿੱਚ। ਮੈਂ ਫੋਰ ਕੇ ਸੱਠ ਐਫ ਪੀ ਐਸ ਦੇ ਵਿੱਚ ਰਿਕਾਰਡ ਕਰ ਰਿਹਾ ਸਾਰਾ ਸ਼ੂਟ ਵਲੌਗ ਇਹ। ਤੇ ਆਪਾਂ ਇਹ ਇਹਨੂੰ ਬਿਨਾਂ ਆਪਾਂ ਕੰਪਰੈਸ ਕੀਤੇ ਫਾਈਲਾਂ ਨੂੰ ਇੱਦਾਂ ਹੀ ਆਪਾਂ ਐਡੀਟਿੰਗ ਕਰਾਂਗੇ ਤਾਂ ਕਿ ਇਕੱਲੀ ਇਕੱਲੀ ਚੀਜ਼ ਜਿਹੜੀ ਆਪਣੀ ਮੈਂਸ਼ਨ ਹੋਵੇ ਇਹਦੇ ਵਿੱਚ, ਵੀਡੀਓ ਦੇ ਵਿੱਚ। ਰਾਸਤੇ ਬੜੇ ਸੋਹਣੇ ਆ, ਫੁੱਲ ਬੜੇ ਸੋਹਣੇ ਲੱਗੇ ਹੋਏ ਆ। ਇਹ ਵੀ ਸਾਰਾ ਕੁਝ ਮੌਸਮ ਦੇ ਹਿਸਾਬ ਨਾਲ ਹੁੰਦਾ ਹੈ। ਆਪਾਂ ਮੌਨਸੂਨ ਚ ਆਵਾਂਗੇ ਇਹੀ ਜਗ੍ਹਾ ਦੇ ਰੰਗ ਕੁਛ ਹੋਰ ਬਣ ਹੋ ਜਾਣੇ ਆ। ਅਗਰ ਆਪਾਂ ਮੌਨਸੂਨ ਤੋਂ ਬਿਨਾਂ ਹੋਵਾਂਗੇ ਕਿਸੇ ਗਰਮੀਆਂ ਦੇ ਸੀਜ਼ਨ ਦੇ ਵਿੱਚ ਤਾਂ ਗਰਮੀਆਂ 'ਚ ਹੋਰ ਕੁਛ ਹੋਣਾ, ਨੌਰਸਾਂ 'ਚ ਕੁਛ ਹੋਰ ਹੋਣਾ, ਯਾਨੀ ਕਿ ਸੀਜ਼ਨ ਬਾਈ ਸੀਜ਼ਨ ਸਾਰਾ ਕੁਛ ਚੇਂਜ ਹੁੰਦਾ। ਸਿੰਗਲ ਜਿਹਾ ਰੋਡ ਆ, ਹੋਰ ਪੰਜ ਕਿਲੋਮੀਟਰ ਗਾਹਾਂ ਚੱਲ ਕੇ ਫਿਰ ਇਹ ਰੋਡ ਡਬਲ ਹੋ ਜਾਣਾ। ਇਹ ਵੀ ਮੈਗੀ ਪੁਆਇੰਟ ਬਣਿਆ ਵੀ ਉਰੇ ਲਗਭਗ ਬਣਨੇ ਸ਼ੁਰੂ ਹੋ ਗਏ। ਪਹਿਲਾਂ ਇੱਥੇ ਮੈਗੀ ਪੁਆਇੰਟ ਰਾਸਤੇ ਵਿੱਚ ਕਿਤੇ ਇੱਕ ਵੀ ਨਹੀਂ ਹੁੰਦਾ। ਮੈਂ ਪਿੱਛੇ ਵੀ ਇੱਕ ਦੋ ਜਗ੍ਹਾ 'ਤੇ ਦੇਖਿਆ, ਉੱਥੇ ਵੀ ਯਾਨੀ ਕਿ ਬਣਨੇ ਬਣਨ ਲੱਗੇ ਹੋਏ ਆ, ਇੱਕ ਇਹ ਬਣਿਆ ਹੋਇਆ। ਆਉਣ ਵਾਲੇ ਦਿਨਾਂ 'ਚ ਇੱਥੇ ਕਾਫੀ ਮੈਗੀ ਪੁਆਇੰਟ ਬਣ ਜਾਣੇ ਆ, ਤੇ ਚਾਹੀਦੇ ਵੀ ਆ, ਇੱਥੇ ਵਿਊ ਵਧੀਆ ਹੁੰਦਾ ਡੈਮ ਦਾ। ਚੈੱਕ ਕਰੋ ਵੀ ਸਾਹਮਣੇ, ਇਹਨਾਂ ਦੀ ਫੁੱਲ ਮਸਤੀ ਆ, ਇਹ ਲੈ ਰਹੇ ਨਜ਼ਾਰਾ ਪੂਰਾ ਇੱਥੇ। ਦੇਖੀ ਗਰਮੇ ਹੋ ਗਿਆ ਤੇ ਇਹਦਾ ਡਰਨਾ ਨਹੀਂ ਪੁੱਤ ਰਾਜਵੀਰ, ਅਗਰ ਪੈਂਦਾ ਨਾ ਡਰਨਾ ਨਹੀਂ ਹੈਗਾ, ਡਰ ਕੇ ਬੰਦਾ ਗਿਰ ਜਾਂਦਾ ਹੁੰਦਾ।
ਤੇ ਕੁਛ ਨਹੀਂ ਕਰਦੇ ਹੈਗੇ, ਬਸ ਇਹਨਾਂ ਨੇ ਬਸ ਡਰਾਉਣਾ ਹੀ ਹੁੰਦਾ ਬੰਦੇ ਨੂੰ, ਸਮਝ ਗਿਆ? ਹਾਂ, ਡਰਨਾ ਘਬਰਾਉਣਾ ਨਹੀਂ, ਅਗਰ ਘਬਰਾਵਾਂਗੇ ਆਪਾਂ ਆਪੇ ਗਿਰ ਜਾਣਾ, ਇਹਨਾਂ ਨੇ ਕੁਛ ਕਹਿਣਾ ਵੀ ਨਹੀਂ ਆਪਾਂ ਨੂੰ, ਆਪਾਂ ਵੈਸੇ ਹੀ ਗਿਰ ਜਾਣਾ ਡਰ ਕੇ। ਬੱਕਰੇ ਦੀ ਹਾਈਟ ਦੇਖੋ ਕਿੰਨੀ ਆ ਸਾਹਮਣੇ, ਹਨਾ? ਬਹੁਤ ਹਾਈਟ ਆ, ਮੈਂ ਤਾਂ ਪਹਿਲੀ ਵਾਰ ਦੇਖਿਆ ਐਡੀ ਹਾਈਟ ਵਾਲਾ ਬੱਕਰਾ ਇਹ। ਬਾਕੀ ਅਜੇ ਮੌਨ ਅੰਬਾਂ ਦਾ ਸੀਜ਼ਨ ਨਹੀਂ ਆਇਆ ਉਰੇ। ਅੰਬਾਂ ਦੇ ਸੀਜ਼ਨ ਵਿੱਚ ਇੱਥੇ ਸਾਰੇ ਪਾਸੇ ਅੰਬੇ ਅੰਬ ਦਿਖਣੇ ਆ ਤੁਹਾਨੂੰ। ਇਹਨਾਂ ਦੀ ਵੀ ਮੌਜਾਂ ਲੱਗ ਜਾਣੀਆਂ ਬਾਂਦਰਾਂ ਦੀਆਂ। ਬਾਕੀ ਇਹ ਡੈਮ ਵਾਲਾ ਸਾਰਾ ਹੀ ਉੱਥੇ ਤੱਕ ਨੈਰੋ ਜਿਹਾ ਹੀ ਰੋਡ ਆ। ਸੇਫਲੀ ਨਾਲ ਰਾਈਡ ਕਰੋ ਅਗਰ ਤੁਸੀਂ ਆਉਂਦੇ ਵੀ ਆ, ਸੇਫਟੀ ਨਾਲ ਰਾਈਡ ਕਰੋ, ਜ਼ਿਆਦਾ ਹੜਬੜਾਹਟ ਵਿੱਚ ਰਾਈਡ ਨਾ ਕਰੋ ਇੱਥੇ। ਇੱਕਦਮ ਮੋੜ ਦੇ ਉੱਪਰੋਂ ਕਾਫੀ ਬੰਦਾ ਮੋੜ ਇੱਦਾਂ ਹੀ ਕੱਢ ਲੈਂਦਾ ਹੈ ਜਿਹਨਾਂ ਵਿੱਚ ਕੁਛ ਨਹੀਂ ਆਉਂਦਾ, ਬਾਅਦ ਦੇ ਵਿੱਚ ਇੱਕਦਮ ਕੋਈ ਨਾ ਕੋਈ ਚੀਜ਼ ਮੂਹਰੇ ਆ ਜਾਂਦੀ ਹੈ। ਮੇਰੀ ਡੈਮ ਤੋਂ ਥੋੜ੍ਹਾ ਜਿਹਾ ਨੀਚੇ ਉਤਰ ਕੇ ਕੋਲ ਜਾਣ ਦੀ ਸਲਾਹ ਸੀਗੀ ਅਗਰ ਕਿਤੇ ਰਾਸਤਾ ਮਿਲ ਜਾਂਦਾ, ਪਰ ਰਾਸਤਾ ਮਿਲਿਆ ਨਹੀਂ। ਮੈਂ ਕਾਫੀ ਟਾਈਮ ਤੋਂ ਦੇਖਦਾ ਆ ਰਿਹਾ ਪਿੱਛੇ ਤੇ। ਮੈਂ ਸੋਚਦਾ ਥੋੜ੍ਹੇ ਟਾਈਮ ਉੱਥੇ ਬੈਠ ਕੇ ਸਪੈਂਡ ਕਰਦੇ, ਕਿਉਂਕਿ ਸਵੇਰ ਤੋਂ ਜਦ ਤੋਂ ਸਾਢੇ ਸੱਤ ਵਜੇ ਤੋਂ ਰਾਈਡ ਕਰ ਰਹੇ ਹਾਂ, ਉਸ ਟਾਈਮ ਤੋਂ ਰਾਈਡ ਹੀ ਰਾਈਡ ਚੱਲ ਰਹੀ ਹੈ ਬਸ। ਜ਼ਿਆਦਾ ਨਹੀਂ ਤਾਂ ਡੇਢ ਸੌ ਕਿਲੋਮੀਟਰ ਅਪ ਅਪ ਹੋ ਗਿਆ ਹੋਣਾ, ਜਾਂ ਡੇਢ ਸੌ ਕਿਲੋਮੀਟਰ ਦੇ ਅਰਾਊਂਡ ਕੁਛ ਹੋ ਗਿਆ ਹੋਣਾ। ਇੱਥੇ ਰੁਕੇ ਸੀਗੇ, ਕਰੋ ਸਾਹਮਣੇ ਦਾ ਵਿਊ ਚੈੱਕ, ਕਿੰਨੀ ਘੈਂਟ ਬਿਊਟੀ ਆ ਸਾਹਮਣੇ। ਤੇ ਜਿਹੜੇ ਆਹ ਸੀੜੀ ਨੁਮਾ ਖੇਤ ਬਣੇ ਹੋਏ ਆ ਜਿਹੜੇ ਪਹਾੜਾਂ 'ਚ ਹੁੰਦੇ ਆ, ਇਹਨਾਂ ਦੀ ਬਿਊਟੀ ਅਲੱਗ ਹੋ ਜਾਂਦੀ ਜਦ ਮਤਲਬ ਇੱਥੇ ਫਸਲ ਵਗੈਰਾ ਲੱਗ ਜਾਣੀ ਤਾਂ ਗ੍ਰੀਨ ਕਲਰ ਦੀ ਹੋ ਜਾਣੀ ਸਾਰੀ ਉਹ। ਜੇ ਬਰੋਟ ਵਾਲੀ ਸਾਈਡ ਨਜ਼ਾਰੇ ਆ ਉੱਦਾਂ ਦੇ। ਇੱਕ ਸਾਈਡ ਤੇ ਫੁੱਲ ਉੱਚਾ ਹਾਈਟ ਦਾ ਪਹਾੜ ਖੜਾ ਤੇ ਦੂਜੇ ਸਾਈਡ ਖੱਡ ਆ। ਵਿਊ ਬੜਾ ਸੋਹਣਾ ਹੈ। ਨੈਣਾ ਦੇਵੀ ਵਾਲੇ ਰੋਪਵੇ ਤੇ ਪਹੁੰਚ ਗਏ ਤੇ ਹੁਣ ਟਿਕਟ ਕਾਊਂਟਰ ਤੇ ਖੜੇ ਆ ਇੱਥੇ, ਟਿਕਟ ਵਗੈਰਾ ਕਟਵਾਉਂਦੇ ਆ ਤੇ ਕਟਵਾ ਕੇ ਫਿਰ ਕਰਦੇ ਆ ਆਪਣੀ ਰਾਈਡ ਇੱਥੇ ਦੀ ਸ਼ੁਰੂ।
अभी मजा आएगा ना भिड़ो।
ਲੈ ਵੀ ਟਿਕਟ ਵਗੈਰਾ ਪਰਚੇਜ਼ ਕਰ ਲਈ ਬੱਚਿਆਂ ਦੀ ਵੀ ਤੇ ਆਪਣੀ, ਤੇ ਹੁਣ ਚੱਲਦੇ ਆ ਰੋਪਵੇ ਵਾਲੀ ਸਾਈਡ। ਇਹ ਖੜੇ ਆ ਬੱਚੇ ਇੱਧਰ ਆਪਣੇ। ਚੱਲੀਏ ਵੀ ਨਿਆਣਿਓ, ਆ ਜਾਓ ਫਿਰ। ਲੈ ਵੀ ਆਹ ਤਿੰਨ ਨੰਬਰ ਲੰਘ ਗਈ ਤੇ ਇਹਦੇ ਬਾਅਦ ਆਪਣੇ ਵਾਲੀ ਦੋ ਵਾਲੀ ਨੰਬਰ ਵਾਲੀ ਆਣੀ ਆ।
ਆ ਗਈ।
ਉਹ ਆ ਗਈ ਆਪਣੇ ਵਾਲੀ ਲਾਰੀ, ਉਹਦਾ ਵੇਟ ਕਰ ਰਹੇ ਆ ਆਪਾਂ। ਹਾਂ ਵੀ ਨਿਆਣਿਓ, ਪਹਿਲੀ ਵਾਰ ਬੈਠਣਾ ਰੋਪਵੇ 'ਚ, ਕਿਵੇਂ ਦਾ ਐਕਸਪੀਰੀਅੰਸ ਆ ਦੱਸਿਓ ਬਾਅਦ 'ਚ ਬੈਠ ਕੇ। ਹੈਂ, ਆ ਗਈ ਵੀ ਗੱਡੀ ਆਪਣੀ। ਅਪ ਡਾਊਨ ਕਰਨਾ ਆਪਾਂ ਨੇ, ਜ਼ਿਆਦਾ ਟਾਈਮ ਰੁਕਣਾ ਨਹੀਂ ਹੈਗਾ ਉੱਥੇ। ਚਲੋ ਬਈ, ਚਲੋ ਬਈ, ਚਲੋ ਬਈ। ਭਾਈ ਹੁਣ ਥੋੜਾ ਸ਼ਾਂਤ ਨਹੀਂ ਹੋ ਗਿਆ ਨਾ, ਜਿਵੇਂ ਪਹਿਲੇ ਕਾਫੀ ਇੱਕਦਮ ਆਵਾਜ਼ ਆਉਂਦੀ ਸੀ।
ਹਾਂ। ਹਾਂ।
ਲੈ ਵੀ ਚਲੋ ਹਾਈਟ ਦੇ ਉੱਪਰ ਉਹ ਜਾਣਾ ਹਜੇ ਆਪਾਂ ਨੇ ਉੱਪਰ, ਤੇ ਚੈੱਕ ਕਰਦੇ ਚਲੋ ਨੀਚੇ ਦਾ ਵਿਊ। ਬਾਹਲੀ ਖੂਬਸੂਰਤ ਯਾਰ ਇੱਥੇ ਦਾ ਜਗ੍ਹਾ ਆ, ਦੇਖੋ ਕਿੰਨਾ ਘੈਂਟ ਨਜ਼ਾਰਾ ਆ ਰਿਹਾ ਪਿੱਛੇ। ਬਾਕਸ ਮੇ ਹੜਕੰਪ ਮਤ ਮਚਾਏ। ਆਹ ਰਾਸਤਾ ਸੀਗਾ ਬਈ ਜਿੱਧਰੋਂ ਆਪਾਂ ਮਿਲਣ ਆਏ ਨਾ, ਇਹ ਹੋਰ ਆ ਰਸਤਾ, ਉਹ ਨੀਚੇ ਵਾਲਾ ਰਸਤਾ ਆ ਰਿਹਾ ਸਾਹਮਣੇ ਵਾਲਾ, ਜਿੱਧਰੋਂ ਆਪਾਂ ਡੈਮ ਵਾਲੀ ਸਾਈਡ ਤੋਂ ਆਏ ਤੇ। ਆਹਾ ਕਿਆ ਹਾਈਟ ਆ ਉੱਪਰ, ਜਿਵੇਂ ਜਿਵੇਂ ਉੱਪਰ ਹਾਈਟ ਤੇ ਜਾਂਦੇ ਆ, ਮਜ਼ਾ ਆਉਂਦਾ ਜਾ ਰਿਹਾ ਹੋਰ।
ਹੂੰ।
ਵਾਹ ਜੀ ਵਾਹ, ਦੇਖੋ ਕਿਆ ਖੂਬਸੂਰਤੀ ਆ ਵੀ ਰੋਪਵੇ ਦੀ। ਇੱਧਰ ਨੂੰ ਵਿੱਚ ਮੈਨ- ਮੈਨੂੰ ਵੀ ਤਾਂ ਲੈ ਵਿੱਚ ਲੈ ਬਈ, ਦੇਖੋ ਕਰੋ ਚੈੱਕ ਬਈ, ਉਹ ਜਾ ਰਹੀ ਹੈ ਤਿੰਨ ਨੰਬਰ ਵਾਲੀ ਲਾਰੀ, ਆਪਣੇ ਵਾਲੀ ਹੈਗੀ ਦੋ ਨੰਬਰ ਵਾਲੀ। ਆਪਾਂ ਨੇ ਬਸ ਅਪ ਡਾਊਨ ਹੀ ਕਰਨਾ, ਉੱਪਰ ਜਾਣਾ ਤੇ ਉੱਪਰ ਤੋਂ ਸਿਰਫ ਵਾਪਸ ਆਣਾ ਆ, ਜ਼ਿਆਦਾ ਟਾਈਮ ਉੱਪਰ ਰੁਕਣਾ ਨਹੀਂ ਹੈਗਾ। ਨੀਚੇ ਆ ਕੇ ਮੈਗੀ ਵਗੈਰਾ ਖਾਵਾਂਗੇ, ਉਹ ਤੋਂ ਬਾਅਦ ਪਿੰਡ ਨੂੰ ਨਿਕਲਦੇ ਆ ਫਿਰ। ਬਸ ਇਹੀ ਕੁਛ ਮਾਹੌਲ ਆ ਉਰੇ ਦਾ।
ਹੂੰ।
ਨੀਚੇ ਤੁਹਾਨੂੰ ਚੈੱਕ ਕਰਵਾਨਾ। ਕਿੱਦਾਂ ਦਾ ਫੀਲ ਹੋ ਰਿਹਾ?
ਬਹੁਤ ਵਧੀਆ।
ਵਧੀਆ ਫੀਲ ਹੋ ਰਿਹਾ ਨਾ?
ਹੂੰ।
ਕਾਫੀ ਜ਼ਿਆਦਾ ਹਾਈਟ ਤੇ ਆ ਗਏ, ਜਿਵੇਂ ਇਹਦਾ ਜ਼ੋਰ ਨਹੀਂ ਲੱਗਦਾ ਹੁੰਦਾ ਉੱਪਰ ਚੜਨ ਵਾਸਤੇ ਹਨਾ, ਐਦਾਂ ਦਾ ਲੱਗਦਾ ਹੈ।
ਹੂੰ। ਹੌਲੀ ਹੌਲੀ।
ਬਹੁਤ ਹਾਈਟ ਤੇ ਆ ਗਏ ਬਈ ਉੱਪਰ ਤੋਂ, ਬੱਲੇ ਬੱਲੇ ਬੱਲੇ, ਉਹ ਉੱਥੋਂ ਨੀਚੇ ਚੱਲੇ ਸੀਗੇ ਆਪਾਂ।
ਇਹ ਹੌਲੀ ਹੋ ਗਿਆ ਨਾ।
ਹਾਂ, ਜ਼ੋਰ ਲੱਗਦਾ ਨਾ ਉੱਪਰ ਚੜਨ ਵਾਸਤੇ ਹੁਣ ਇਹਦਾ। ਬਿਊਟੀ ਚੈੱਕ ਕਰਦੇ ਚੱਲੋ ਬਸ ਆਲੇ ਦੁਆਲੇ ਤੁਸੀਂ ਗੋਬਿੰਦ ਸਾਗਰ ਲੇਕ ਤੋਂ। ਬਸ ਤਿੰਨ ਚਾਰ ਖੰਭੇ ਹੋਰ ਰਹਿ ਗਏ ਬਸ, ਫਿਰ ਉੱਪਰ ਪਹੁੰਚ ਜਾਣਾ ਆਪਾਂ ਨੇ। ਹਾਈਟ ਬਹੁਤ ਜ਼ਿਆਦਾ ਆ ਗਈ ਉੱਪਰ, ਅੱਪ ਹੋ ਗਏ ਆਪਾਂ,
ਹੂੰ।
ਪਰ ਪੂਰਾ ਵਧੀਆ ਨਜ਼ਾਰਾ ਆ ਰਿਹਾ ਹਨਾ।
ਹੂੰ।
ਐ ਵੀ ਆਪਾਂ ਆਪਣੇ ਸਟਾਪੇਜ ਦੇ ਕੋਲ ਆ ਗਏ, ਲਗਭਗ ਪਹੁੰਚ ਹੀ ਗਏ ਆਪਾਂ ਆਪਣੇ ਸਟਾਪੇਜ ਤੇ। ਬਸ ਇੱਥੇ ਰੁਕਦੇ ਹਾਂ ਹੁਣ ਥੋੜਾ ਟਾਈਮ, ਇੱਥੇ ਰੁਕ ਕੇ ਸਪੈਂਡ ਕਰਕੇ ਫਿਰ ਨਿਕਲਦੇ ਹਾਂ ਉਰੇ ਤੇ। ਪੰਜ ਮਿੰਟ ਦੀ ਰੋਪਵੇ ਦੀ ਰਾਈਡ ਕਰਕੇ ਹੁਣ ਆਪਾਂ ਪਹੁੰਚ ਗਏ ਨੈਣਾ ਦੇਵੀ। ਉੱਥੇ ਤੱਕ ਨੀਚੇ ਤੱਕ ਜਾ ਕੇ ਆਉਂਦੇ ਹਾਂ ਥੋੜਾ ਜਿਹਾ, ਉੱਥੇ ਫੋਟੋ ਸ਼ੂਟ ਕਰਦੇ ਹਾਂ, ਉਹ ਤੋਂ ਬਾਅਦ ਦੁਬਾਰਾ ਫਿਰ ਰੋਪਵੇ ਤੋਂ ਆਪਾਂ ਨੇ ਨੀਚੇ ਚੱਲਦੇ ਹਾਂ। ਲੈ ਵੀ ਜਾਣਾ ਕਿੱਧਰ ਤਾਂ ਆ ਗਏ ਕਿੱਧਰ ਹਨਾ। ਉਹ ਉੱਥੋਂ ਆ ਰਹੇ ਤੇ ਬਈ ਆਪਾਂ ਸਾਹਮਣੇ ਤੋਂ, ਉਹ ਨੀਚੇ ਤੋਂ ਆਏ, ਨੀਚੇ ਤੋਂ ਉੱਪਰ ਆਏ, ਹੁਣ ਦੁਬਾਰਾ ਫਿਰ ਬਾਈਕ ਖੜੀ ਦਿਖਦੀ ਆਪਣੀ ਉਰੇ?
ਉਹ ਬਾਈਕ ਖੜੀ ਆ।
ਹਾਂ ਉਹ ਦਿਖਦੀ ਹੈ ਨਾ, ਹਾਂ ਉਹ ਨੀਚੇ ਖੜੀ ਆ ਬਾਈ, ਇੰਨਾ ਜ਼ੂਮ ਨਹੀਂ ਹੋਣਾ ਹੈਗਾ।
ਨਹੀਂ। ਉਹ ਦੇਖ ਵਾਈਟ ਵਾਈਟ ਵਾਈਟ।
ਬਹੁਤ ਸੋਹਣਾ ਵਿਊ ਹੈ ਇੱਥੇ ਤੇ।
ਆ ਬੰਦ ਹੋ ਗਿਆ।
ਹੋ ਕੇ ਨਾ ਭੱਜ ਵੀ ਕਿਤੇ, ਦੇਖਦਾ ਵੀ ਗਰਮ ਹੋਣ ਲੱਗਾ। ਰਾਈਡ ਲਾਈ ਰੋਪਵੇ ਦੀ ਤੇ ਥੋੜਾ ਬਹੁਤਾ ਘੁੰਮ ਫਿਰ ਕੇ ਹੁਣ ਆਪਾਂ ਚੱਲੇ ਆ ਵਾਪਸ। ਫਿਰ ਪੰਜ ਸੱਤ ਮਿੰਟ ਦੀ ਆਪਣੀ ਰਾਈਡ ਹੋਊਗੀ, ਉਹ ਤੋਂ ਬਾਅਦ ਫਿਰ ਨਿਕਲਦੇ ਆ ਪਿੰਡ ਨੂੰ। ਇਹ ਬਾਈ ਉੱਪਰ ਚੱਕਰ ਜਿਹਾ ਘੁੰਮਣ ਲੱਗਿਆ ਹੋਇਆ, ਇਹਦੇ ਨਾਲ ਸਾਰੇ ਬੈਲਟ ਪਟਾ ਜਿਹੜਾ ਰੋਪ ਲਾਇਆ ਹੋਇਆ ਸਾਰਾ ਇਹਦੇ ਨਾਲ ਘੁੰਮਦਾ ਉਹ। ਨੀਚੇ ਜਾਂਦੇ ਦੇਖਦਾ ਕਿੱਦਾਂ ਫੀਲ ਹੁੰਦਾ ਹੁਣ,
ਕਿੱਦਾਂ ਹਿੱਲ ਰਿਹਾ।
ਜਿਵੇਂ ਧਰਤੀ ਪੈਰਾਂ ਥੱਲੋਂ ਨਿਕਲ ਗਈ ਹੁੰਦੀ ਹੈ ਇੱਕਦਮ, ਐਦਾਂ ਦਾ ਕੰਮ ਹੋ ਗਿਆ। ਤਾਂ
बड़े खतरनाक लोग हैं।
ਵਾਪਸੀ ਆਉਂਦੇ ਹੋਏ ਥੋੜ੍ਹਾ ਲੱਗਦਾ ਡਰ, ਜਾਂਦੇ ਹੋਏ ਨਹੀਂ ਲੱਗਦਾ ਹੈਗਾ, ਜਾਂਦੇ ਹੋਏ ਤਾਂ ਹੌਲੀ ਹੌਲੀ ਜਾਂਦੀ ਹੈ ਨਾ। ਕਿੱਦਾਂ ਰਹੀ ਰਾਜੂ ਮੈਗੀ?
ਬਹੁਤ ਟੇਸਟੀ ਆ।
ਉਹ ਤੇ ਥੋੜ੍ਹੇ ਇੱਕ ਘੰਟਾ ਸਪੈਂਡ ਕਰਕੇ, ਇੱਕ ਘੰਟਾ ਪੂਰਾ ਲੱਗ ਗਿਆ ਹੋਣਾ ਉੱਥੇ। ਪਹਿਲਾਂ ਉੱਪਰ ਜਾ ਕੇ ਫਿਰ ਅੱਧੀ ਪੰਦਰਾਂ ਵੀਹ ਮਿੰਟ ਉੱਪਰ ਲਾ ਕੇ ਫਿਰ ਦੁਬਾਰਾ ਵਾਪਸੀ ਕੀਤੀ, ਆ ਕੇ ਮੈਗੀ ਵਗੈਰਾ ਖਾਧੀ, ਇੱਕ ਘੰਟਾ ਲੱਗ ਗਿਆ। ਤੇ ਹੁਣ ਨੀਚੇ ਉਤਰਨੀ ਉਤਰਨੇ ਵਾਲੀ ਚੜ੍ਹਾਈ ਸ਼ੁਰੂ ਕਰਤੀ, ਜਿਹੜੀ ਨੈਣਾ ਦੇਵੀ ਤੋਂ ਕੌਲਾਂ ਟੋਭੇ ਨੂੰ ਨੀਚੇ ਨੂੰ ਉਤਰਦੀ ਆ। ਇਹ ਸਾਹਮਣੇ ਵਾਲਾ ਇੱਕ ਰਸਤੇ ਸਵਾਰ ਘਾਟ ਨੂੰ ਚੱਲ ਗਿਆ ਤੇ ਆਪਾਂ ਜਾਣਾ ਰਾਈਟ। ਇਹ ਸਵਾਰ ਘਾਟ ਤੋਂ ਕੀਰਤਪੁਰ ਵਾਲੀ ਸਾਈਡ ਨੂੰ ਵੀ ਚੱਲ ਜਾਂਦਾ, ਆਪਾਂ ਜਾਣਾ ਇੱਥੋਂ ਰਾਈਟ। ਤੇ GoPro ਦੀ ਬੈਟਰੀ ਲਗਭਗ ਥੋੜ੍ਹੀ ਹੋ ਰਹਿ ਗਈ ਆਪਣੀ, ਜਿੰਨਾ ਕੁ ਵੀ ਹੋਇਆ ਆਪਾਂ ਰਾਸਤੇ ਵਿੱਚ ਸ਼ੂਟ ਕਰਾਂਗੇ ਥੋੜ੍ਹਾ ਬਹੁਤਾ, ਤੇ ਬਾਕੀ ਵਲੌਗ the and ਵੀ ਆਪਾਂ ਰਾਸਤੇ ਵਿੱਚ ਹੀ ਕਰ ਦੇਣਾ। ਮੈਗੀ ਬੰਦੇ ਨੇ ਵਧੀਆ ਬਣਾਈ ਹੋਈ ਸੀਗੀ, ਵਧੀਆ ਵੈਜੀਟੇਬਲ ਵਗੈਰਾ ਪਾ ਕੇ ਉਹਨੇ ਐਨ ਹੈਵੀ ਮੈਗੀ ਬਣਾਈ ਹੋਈ ਸੀਗੀ। ਇੱਕ ਇੱਕ ਮੈਗੀ ਖਾ ਕੇ ਬਿਲਕੁਲ ਢਿੱਡ ਫੁੱਲ ਹੋ ਗਿਆ। ਰੋਡ ਇਹ ਵੀ ਅਠਾਰਾਂ ਫੁੱਟ ਵੀਹ ਫੁੱਟ ਦਾ ਚੌੜਾ ਬਣ ਗਿਆ, ਪਹਿਲਾਂ ਜਾਣੀ ਕਿ ਇੰਨਾ ਚੌੜਾ ਰੋਡ ਨਹੀਂ ਤਾਂ ਹੁੰਦਾ, ਇਹ ਸਿੰਗਲ ਜਿਹਾ ਰੋਡ ਹੁੰਦਾ ਤਾਂ ਇੱਥੇ ਨੋਰਮਲ ਜਿਹਾ, ਪਰ ਹੁਣ ਤਾਂ ਕਾਫੀ ਚੌੜਾ ਰੋਡ ਬਣਿਆ ਹੋਇਆ ਤੇ ਆਉਣ ਵਾਸਤੇ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਹੈ ਹੀ ਨਹੀਂ। ਕਿੱਦਾਂ ਦਾ ਲੱਗਿਆ ਵੀ ਵਲੌਗ ਜਿਹੜੇ ਇੱਥੇ ਤੱਕ ਦੇਖ ਲਿਆ, ਕਮੈਂਟ ਸੈਕਸ਼ਨ ਵਿੱਚ ਜਾ ਕੇ ਦੱਸਿਓ। ਤੇ ਨੈਕਸਟ ਵੀ ਦੇਖਾਂਗੇ, ਜੇ ਆਪਣਾ ਪ੍ਰੋਗਰਾਮ ਬਣ ਗਿਆ ਤਾਂ ਆਪਾਂ ਖਜਿਆਰ ਐਕਸਪਲੋਰ ਕਰਾਂਗੇ ਜੇ ਹੋਇਆ ਤਾਂ, ਕਿਉਂਕਿ ਆਪਣੇ ਦੋ ਟ੍ਰਿਪ ਲਗਾਤਾਰ ਹੁਣ ਨਿਕਲਣੇ। ਇੱਕ ਤਾਂ ਆਪਣਾ ਹਿਮਾਚਲ ਦਾ ਹੀ ਹੋਣਾ ਜਿਹਦੇ ਵਿੱਚ ਆਪਾਂ ਖਜਿਆਰ ਔਰ ਜੋਤ ਪਾਸ ਜਾਣਾ, ਤੇ ਦੂਜੇ ਟ੍ਰਿਪ ਦੇ ਵਿੱਚ ਆਪਾਂ ਨੇ ਜਾਣਾ ਆ ਆਪਣਾ ਰਾਜਸਥਾਨ ਵਾਲੀ ਸਾਈਡ ਨਾਗੌਰ ਸ਼ਰੀਫ, ਤੇ ਆਪਣਾ ਉਰਸ ਆ ਰਿਹਾ ਅਗਲਾ ਇੱਕ ਡੇਢ ਮਹੀਨੇ ਦੇ ਵਿੱਚ ਦਰਬਾਰ ਦੇ ਉੱਪਰ ਉਰਸ ਆ ਜਾਣਾ, ਤੇ ਸਰਕਾਰ ਦੀ ਚਾਦਰ ਇਸ ਵਾਰ ਉੱਥੋਂ ਲਿਆਉਣ ਦੀ ਸਲਾਹ ਆ। ਇਹ ਸਾਰੇ ਸਪਲੈਂਡਰ ਹੀ ਹੁੰਦੇ ਜਿੰਨੇ ਪੰਜਾਬ ਤੋਂ ਬਣੇ ਨੇ ਇੱਥੇ ਨੂੰ। ਸਪਲੈਂਡਰ ਦੀ ਮਾਰਕੀਟ ਬਹੁਤ ਆ ਪੰਜਾਬ ਦੇ ਵਿੱਚ, ਤਾਂ ਗਾਣੇ ਵੀ ਸਪਲੈਂਡਰਾਂ ਦੇ ਉੱਪਰ ਆਉਣ ਲੱਗ ਗਏ। ਤੇ ਕਿਵੇਂ ਦਾ ਬਾਈ ਨਿਆਣੇ ਹੁਣ ਕਿਵੇਂ ਰਿਹਾ? ਫੁੱਲ ਇੰਜੋਏ ਹੋ ਰਿਹਾ?
ਤੇ ਬਈ ਵਿਊ ਚੈੱਕ ਕਰੋ ਸਾਹਮਣੇ ਦਾ। ਇੱਥੇ ਇੱਕ ਜਗ੍ਹਾ ਤੇ ਰੁਕੇ ਤੇ ਹੁਣ ਆਲਮੋਸਟ ਆਪਣੀ GoPro ਦੀ ਬੈਟਰੀ ਰਹਿ ਵੀ ਤੇਰਾਂ ਪਰਸੈਂਟ ਗਈ, ਤੇਰਾਂ ਪਰਸੈਂਟ ਬੈਟਰੀ ਰਹਿ ਗਈ। ਤੇ ਹੁਣ ਜ਼ਿਆਦਾ ਵਲੌਗ ਨੂੰ ਆਪਾਂ ਲੰਬਾ ਨਾ ਖਿੱਚਦੇ ਹੋਏ ਵਲੌਗ the and ਇੱਥੇ ਹੀ ਕਰ ਦੇਣਾ ਆ। ਤੇ ਜਿਹਨੇ ਜਿਹਨੇ ਇੱਥੇ ਤੱਕ ਵਲੌਗ ਨੂੰ ਦੇਖ ਲਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨੈਕਸਟ ਵਲੌਗ ਦਾ ਇੰਤਜ਼ਾਰ ਕਰਿਓ, ਜ਼ਰੂਰ ਆਊਗਾ ਛੇਤੀ ਤੋਂ ਛੇਤੀ। ਤੇ ਚਲੋ ਠੀਕ ਆ, ਮਿਲਦੇ ਆ ਫਿਰ ਨੈਕਸਟ ਵਲੌਗ 'ਚ। ਬਾਏ ਕਰ ਦਿਓ ਬਾਈ, ਜਿਹਨੇ ਚੈਨਲ ਕਹਿ ਦੋ ਕਿ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਾਈ ਕਰ ਲਓਗੇ।
ਸਬਸਕ੍ਰਾਈਬ ਕਰ ਲਓ।
ਤੇ ਚਲੋ ਮਿਲਦੇ ਆ ਫਿਰ, ਠੀਕ।